ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ channel Sandhu Badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਇਸ ਚੈਨਲ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਮੇਰੇ ਵੀਰਾਂ ਨੂੰ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਲੱਗਦੇ ਬੈਲ ਬਟਨ ਨੂੰ ਆਲ ਸੈੱਟ ਕਰੋ, ਕਿਉਂਕਿ ਨਵੀਂ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆਪ ਜੀ ਨੂੰ ਜਲਦੀ ਮਿਲੇ ਤੇ ਆਪ ਜੀ ਜਿਹੜੇ ਜਲਦੀ ਤੋਂ ਜਲਦੀ ਖਰੀਦਦਾਰੀ ਕਰੋ। ਵੀਡੀਓ ਨੂੰ ਮੇਰੇ ਵੀਰ ਵੱਧ ਤੋਂ ਵੱਧ ਗਾਂਹ ਸ਼ੇਅਰ ਕਰੋ, ਹੋਰ ਵੀ ਕਿਸੇ ਵੀਰ ਦਾ ਪੂਰਾ ਪੂਰਾ ਫਾਇਦਾ ਆ ਜੇ ਤੇ ਆਪਣੀ ਜਿਹੜੀ ਖਰੀਦਦਾਰੀ ਕਰੇ। ਤੇ ਬਾਕੀ ਲੈ ਕੇ ਡਿਟੇਲ ਆਪਣੇ ਬਾਈ ਰਾਜ ਤੋਂ, ਪਿੰਡ ਮਾਸ਼ੀਕੇ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਤੇ ਤਹਿਸੀਲ ਸੱਜਣੋ ਜਿਹੜੀ ਇਹਨੂੰ ਪੱਟੀ ਪੈਂਦੀ ਆ।
ਹੁਣ ਜਹਾਜ਼ ਤੇ ਲਾ
ਅੱਜ ਤਾਂ ਬਾਈ ਰਾਜ ਨੇ ਜਿਹੜੀ ਕਮਾਲ ਕਰਤੀ ਸੱਜਣੋ, ਸਿਰਾ ਲਾਤਾ ਜਿਹਨੂੰ ਕਹਿੰਦੇ ਸਿਰਾ। ਲੋਹੜੀ ਬੰਪਰ ਤੇ ਪਹਿਲੋਂ ਮਨਾਉਣਾ ਸੀ, ਪਰ ਇਹ ਤਿੰਨ ਦਿਨ ਬਾਅਦ ਚ ਕਰਤਾ ਇਹਨੇ, ਜਿਹਨੂੰ ਕਹਿੰਦੇ ਬੰਬ ਪੀਸ ਦਿਲਾਂ ਦੇ ਧੜਕਣ ਦੀ। ਬਾਈ ਰਾਜ ਸਿੰਘ ਆ ਗਿਆ ਮਾਛੀਕਿਆਂ ਵਾਲਾ, ਲੋਕਾਂ ਦੇ ਦਿਲਾਂ ਦੀ ਧੜਕਣ ਤੀਹ ਪਲੱਸ ਵਾਲੀ ਜਿਹੜੀ ਆ ਨਾ ਅੱਜ ਵੈੜ ਲੈਣ ਦੀ ਆ। ਕਿਆ ਬਾਤਾਂ ਏ, ਅੱਜ ਤੇ ਵਧਾਈ ਦੇ ਪਾਤਰ ਆ ਮੇਰਾ ਵੀਰ, ਏਡਾ ਨਗੀਨਾ ਟੌਪ ਦਾ ਕੱਢ ਮਾਰਿਆ ਏ। ਤੇ ਬਾਕੀ ਸਾਰੀ ਡਿਟੇਲ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਆ। ਐਂਡ ਤੱਕ ਵੀਡੀਓ ਨੂੰ ਵੇਖੋ ਤੇ ਗਾਂਹ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਹੋਰ ਵੀ ਕਿਸੇ ਵੀਰ ਦਾ ਫਾਇਦਾ ਆ ਜੇ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ।
ਪਹਿਲੋਂ ਆਪ ਜੀ ਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਬੜਾ ਔਖਾ ਚੰਗਾ ਟੌਪ ਦਾ ਜਿਹੜਾ ਨਗੀਨਾ ਤੁਸੀਂ ਕੱਢ ਮਾਰਿਆ, ਕਿਤੇ ਕਿਤੇ ਨਿਕਲਦਾ ਹਨਾ, ਗੰਦ ਤੇ ਰੋਜ਼ ਭਾਵੇਂ ਇਕੱਠਾ ਕਰੀਏ ਤੇ ਤੀਜੇ ਦਿਨ ਤੁਹਾਡੀ ਵੀਡੀਓ।
ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। ਕਿਤੇ ਕਿਤੇ ਨਿਕਲਦਾ ਹੂੰ ਗੰਦ ਤੇ ਰੋਜ਼ ਕੋਈ ਕਰਮਾਂ ਵਾਲਾ ਘਰ ਹੋਊਗਾ ਜਿਹੜੇ ਘਰੇ ਜਾਊਗੀ।
ਹਾਂ ਵਾਕਈ
ਜਿੱਥੇ ਚਾਰ ਡੰਗਰ ਚੋਣੇ ਉੱਥੇ ਇੱਕ ਹੀ ਵੜੀ ਏ।
ਇਹ ਗੱਲ ਪੱਕੀ ਆ,
ਚੌਂ ਨੂੰ ਗੋਹਾ ਸੁੱਟਣਾ, ਚੌਂ ਨੂੰ ਪਾਣੀ ਢਾਉਣਾ, ਇਹ ਇੱਕ ਨੂੰ ਹੀ ਢਾਲੋ, ਇੰਨਾ ਹੀ ਬੜਾ ਹੈ, ਇੱਕ ਹੀ ਚੌਂ ਵਰਗੀ ਏ।
ਇੱਕ ਹੀ ਸੌ ਵਰਗੀ ਆ, ਇਸ ਤਰ੍ਹਾਂ ਹੀ ਗੱਲ ਆ। ਤੇ ਟੌਪ ਦੀ ਤੇ ਪਹਿਲਾਂ ਐਡਰੈਸ ਦੱਸ ਕੇ ਫਿਰ ਗੱਲਾਂ ਬਾਤਾਂ ਕਰਾਂਗੇ।
ਹਾਂ, ਇਹ ਬੜੇ ਚੰਗੇ ਕਰਮ ਕੀਤੇ ਇਹੋ ਜਿਹਾ ਡੰਗਰ ਜਿਹਦੇ ਘਰੇ ਪਸ਼ੂ ਜਾਂਦਾ ਹੈ।
ਇਦਾਂ ਹੀ ਆ, ਕਿਉਂਕਿ ਪੈਸੇ ਤੇ ਬਾਈ ਜੀ ਜਿੰਨੇ ਮਰਜ਼ੀ ਲਾਈ ਜਾਈਏ, ਪੈਸੇ ਦੇ ਹੱਥਾਂ ਦੀ ਮੈਲ ਆ, ਪਰ ਜਿਹੜਾ ਨਾ ਖੋਟਾ ਪਸ਼ੂ ਉਹ ਮਿੰਟ 'ਚ ਮੱਥੇ ਲੱਗ ਜਾਊਗਾ, ਉਹ ਗਲ ਪੈ ਜਾਊਗਾ।
ਹੂੰ ਚੰਗਾ ਡੰਗਰ।
ਕਰਮਾਂ ਨਾਲ ਥੋੜਾ ਜਿਹਾ ਸਾਫ ਪਸ਼ੂ ਜਿਹੜਾ ਆਪਾਂ ਨੂੰ ਮਿਲਦਾ। ਤੇ ਐਡਰੈਸ ਦੱਸ ਕੇ ਨੋਟ ਕਰਾਈਏ।
ਨਾਮ ਰਾਜਪਾਲ ਸਿੰਘ, ਪਿੰਡ ਮਾਛੀਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ ਸ੍ਰੀ, ਤੇ ਅੰਮ੍ਰਿਤਸਰ ਵੀ ਲੱਗਦਾ ਆਪਾਂ ਨੂੰ ਤਾਂ ਮਤਲਬ ਜ਼ਿਲ੍ਹਾ।
ਹਾਂ ਠੀਕ ਆ, ਦੋਵੇਂ ਲੱਗਦੇ ਹਨਾ।
ਹਾਂਜੀ ਹਾਂਜੀ।
ਲਓ ਜੀ ਕਿਆ ਬਾਤਾਂ ਸੱਜਣੋ, ਬਹੁਤਾ ਹੀ ਜ਼ਿਆਦਾ ਟੌਪ ਦਾ ਨਗੀਨਾ। ਬਾਈ ਰਾਜ ਸਿੰਘ ਗੱਲ ਕਰੀਏ ਹੁਣ ਇਹਦੀ ਡਿਟੇਲ ਲਈਏ, ਇਹ ਕਿੰਨਵਾਂ ਸੂਆ ਤੇ ਕਿੰਨਾ ਮੌਕੇ ਦਾ ਪੱਕਾ ਦੁੱਧ ਹੋ ਵੀਰ?
ਸੰਧੂ ਸਾਹਿਬ ਤੀਜਾ ਸੂਆ ਏ, ਗਰੰਟੀ ਨਾਲ ਤੀਜਾ ਸੂਆ ਆ, ਇਹ ਵੀ ਨਾ ਚੌਥਾ ਸੂਆ ਹੋਣਾ, ਉਹ ਤੀਜਾ ਹੋਊਗਾ।
ਸਹੀ ਸਹੀ ਸਹੀ। ਹਾਂ ਤੀਜਾ ਸੂਆ, ਠੀਕ ਹੈ ਜੀ।
ਆਪਾਂ ਪਿੱਛੇ ਸਾਰੀ ਜਿੱਥੇ ਕੋਈ ਭੈਣ ਭਰਾ ਆਪਣੇ ਤੋਂ ਲਊਗਾ, ਖਰੀਦੂਗਾ, ਪਿੱਛੇ ਤੱਕ ਲੈ ਜਾਂਗੇ ਆਪਾਂ, ਜਿੱਥੋਂ ਇਹ ਜਿਨ੍ਹਾਂ ਦੇ ਘਰੇ ਜੰਮੀ ਪਲੀ ਆ।
ਹਾਂ ਤੁਰੀ ਆ। ਹਾਂ
ਠੀਕ ਆ। ਦੁੱਧ ਇਹਦਾ ਹੈਗਾ ਤੀਹ ਤੋਂ ਪਲੱਸ, ਆਪਾਂ ਤੀਹ ਲੀਟਰ ਦੀ ਗਰੰਟੀ ਦਵਾਂਗੇ, ਆਪਣੇ ਤੋਂ ਚੋ ਕੇ ਲੈ ਜੇ।
ਤੀਹ ਕਿਲੋ ਮੌਕੇ ਦਾ ਚੋ ਕੇ ਹੁਣ ਲੈ ਜੇ।
ਹਾਂਜੀ, ਮੌਕੇ ਦਾ ਹੋਊਗਾ, ਚੋ ਕੇ ਲੈ ਜੇ, ਤਿੰਨ ਟਾਈਮ ਚਵਾਈ ਕਰ ਲੇ।
ਹਾਂ, ਤਿੰਨ ਟਾਈਮ।
ਹਾਂਜੀ ਹਾਂਜੀ
ਠੀਕ ਹੈ ਕਿ ਤੀਹ ਲੀਟਰ ਹੋਵੇ ਤੇ ਲੈ ਜੇ,
ਹਾਂਜੀ, ਤੇ ਲੈ ਜੇ, ਨਹੀਂ ਤੇ ਆਉਣ ਜਾਣ ਦਾ ਖਰਚਾ ਅਸੀਂ ਉਹਨੂੰ ਦੇਵਾਂਗੇ।
ਪੱਕੀ ਗੱਲ ਆ। ਠੀਕ ਆ, ਫੁੱਲ ਗਰੰਟੀ।
ਫੁੱਲ ਫੁੱਲ ਫੁੱਲ।
ਨਹੀਂ, ਇਹ ਗੱਲੋਂ ਤੂੰ ਵਧਾਈ ਦੇ ਪਾਤਰ ਆ। ਤੀਹ ਪਲੱਸ ਵਾਲਾ ਜਿਹੜਾ ਕੋਕਾ ਨਾ।
ਤੇ ਦੁੱਧ ਚਾਲੀ ਲੀਟਰ ਕਰਨਾ ਵੈੜ ਨੇ, ਪਰ ਸਾਡੇ ਕੋਲ ਕੱਲ ਅਜੇ ਆਈ ਆ, ਦੋ ਚਾਰ ਦਿਨ ਸਾਂਭਿਆ।
ਅੱਛਾ, ਸੂਈ ਨੂੰ ਕਿੰਨੇ ਦਿਨ ਹੋ ਗਿਆ?
ਸੂਈ ਨੂੰ ਹੋ ਗਏ ਸੱਤ ਸੱਤ ਅੱਠ ਦਿਨ ਹੋ ਗਏ ਹੋਣੇ, ਆਹ ਹਫਤਾ ਹੋ ਗਿਆ।
ਹਫਤਾ ਆ ਅਜੇ, ਮੈਲਾ ਤਾਂ ਨਹੀਂ ਮਾਰਿਆ?
ਨਾ ਨਾ, ਜੇ ਮੈਲੇ ਤੇ ਤੇਰੀ ਮੈਲੇ ਤੇ ਤੇਰਵੀਂ ਦਿਨ ਹੀ ਆਉਣੀ ਹੈ।
ਮੈਲਾ ਮਾਰ ਕੇ, ਹਾਂ, ਜਦੋਂ ਮੈਲਾ ਵੱਜ ਗਿਆ ਨਾ,
ਮੈਲਾ ਮਾਰ ਕੇ ਬਾਅਦ ਚ ਚਾਲੀ ਕਿਲੋ ਦੁੱਧ ਦਊਗੀ।
ਕਿਆ ਬਾਤਾਂ ਏ। ਇਹ ਤਾਂ ਛਾ ਗਈ ਦੇ।
ਛੇਤੀ ਸੈਂਤੀ ਅਠੱਤੀ ਉਹ ਚੋਂਦੇ ਰਹੇ ਯਾਰ, ਕੀ ਦੋ ਵਧਣਾ ਏ ਇਹਦਾ।
ਹਾਂ, ਇਹ ਚਾ ਇਹ ਛਾ ਗਈ ਹੈਨਾ, ਇਹ ਪੰਜਾਬ 'ਚ ਛਾ ਗਈ, ਜ਼ਿਲ੍ਹੇ ਤਰਨਤਾਰਨ ਸਾਹਿਬ 'ਚ।
ਹਾਂ ਚੱਲ ਖੋਲੀਏ,
ਤੇ ਇਹਦਾ ਤੋਰਾ ਕਰਾਈਏ ਚੈੱਕ ਕਰਾਂ ਕਰਮ ਵਾਲੀ ਦਾ। ਸੱਜਣੋ, ਚੀਜ਼ ਤੇ ਖਰੀਦੀ ਜਾਂਦੀ ਆ, ਪਰ ਬਾਈ ਕਹਿੰਦਾ ਤੀਹ ਪਲੱਸ ਮੌਕੇ ਦਾ ਤੇ ਚਾਲੀ ਪਲੱਸ ਕਰੂਗੀ ਮੈਲਾ ਮੈਲਾ ਮਾਰ ਕੇ, ਗਰਮ ਸ਼ਰਮ ਹੋ ਕੇ। ਠੀਕ ਆ, ਤੇ ਵੈੜ ਵੀ ਪੂਰੀ ਕੋਕਾ, ਜਿਹਨੂੰ ਕਹਿੰਦੇ ਕੋਕਾ, ਸੂਆ ਤੀਜਾ ਤੇ ਹਫਤਾ ਹੀ ਹੋਇਆ। ਬੱਚਾ ਵੀ ਤੁਸੀਂ ਦੇਖ ਸਕਦੇ ਜੇ, ਅੰਦਾਜ਼ਾ ਲਾ ਸਕਦੇ ਜੇ ਕਿੰਨੇ ਦਿਨਾਂ ਦਾ ਏ। ਤੇ ਤਿੰਨ ਟਾਈਮ ਬਾਈ ਕਹਿੰਦਾ ਇਹਦੀ ਚਵਾਈ ਕਰਨੀ ਪਊਗੀ, ਫੇਰ ਇਹ ਗਾਂ ਜਿਹੜੀ ਵੱਡੀ ਆ। ਠੀਕ ਆ ਜੀ, ਤੇ ਇਹ ਸਮਝ ਲਓ ਕਿ ਦੋ ਤਿੰਨ ਮੱਝਾਂ ਹੀ ਲੈ ਕੇ ਬੰਨ ਲਈਆਂ ਜਿੱਡੀ ਇਹ ਗਾਂ ਲੈਣੀ ਜਿਹੜੀ। ਕਿਆ ਬਾਤਾਂ ਐ। ਤੋਰਾ ਵੇਖੋ ਸੱਜਣੋ, ਲਾਇਓ ਮੋੜ ਲਿਆਓ। ਚੇਤੇ ਕਰਦਾ ਨੂੰ ਘੁਮਾਈ ਜਾਈਏ ਤੇ ਪਰ ਟਾਈਮ ਜਿਹੜਾ ਨਹੀਂ ਆਗਿਆ ਦੇਣ ਦਿਆ, ਸ਼ਾਮ ਦਾ ਟਾਈਮ ਹੋ ਗਿਆ ਹਨੇਰਾ। ਲਓ ਜੀ, ਹਾਥੀ ਜਿੱਡੀ ਲੰਬੀ ਉੱਚੀ ਆ ਸੱਜਣੋ, ਕੱਦ ਵਜਨ ਫੁੱਲ, ਮਹਿੰਦਰਾ ਗੱਡੀ ਦੇ ਕੱਲੀ ਜਾਊਗੀ ਜਿੱਡਾ ਕੱਦ ਵਜਨ ਲੱਗਾ ਇਹਨੂੰ। ਕਿਆ ਬਾਤਾਂ ਜੀ। ਲਓ ਜੀ, ਲਓ ਜੀ, ਤੀਹ ਪਲੱਸ ਦੁੱਧ ਮੌਕੇ ਦਾ ਤੇ ਸੱਜਣੋ ਚਾਲੀ ਪਲੱਸ ਕਹਿੰਦੇ ਕਰੂਗੀ ਮੈਲਾ ਮੂਲਾ ਸੱਟ ਕੇ। ਠੀਕ ਆ, ਤੇ ਬਾਈ ਕਹਿੰਦਾ ਫੁੱਲ ਗਰੰਟੀ ਆ, ਕੋਈ ਦੋ ਦਿਨ ਰਵੇ, ਕੋਈ ਦਿਹਾੜੀ ਰਵੇ ਮੇਰੇ ਕੋਲ, ਚੋ ਕੇ ਤਸੱਲੀ ਨਾਲ ਮਿਣ ਕੇ ਤੇ ਫਿਰ ਖੜੇ, ਕਿਉਂਕਿ ਇਹੋ ਜਿਹੀ ਚੀਜ਼ ਜਿਹੜੀ ਆ ਨਾ ਪੈਸੇ ਆ ਨਾ ਮਿਲ ਤੇ ਜਾਂਦੀ, ਪਰ ਕਿਆ ਬਾਤਾਂ। ਹਵਾਨਾ ਦੇਖ ਸਕਦੇ ਜੇ, ਓਨਾ ਹੀ ਅੱਗੇ ਤੇ ਓਨਾ ਹੀ ਪਿੱਛੇ ਆ।
ਫੁਲਕਾਰੀ ਲਾ ਕੇ ਵਿਖਾ ਦਈਏ ਸੰਧੂ ਸਾਹਿਬ,
ਲਓ ਜੀ, ਕਿਆ ਬਾਤਾਂ।
ਧਾਰਾ ਮਾਰ ਕੇ ਵਿਖਾ ਦਿਓ।
ਲਓ ਜੀ,
ਪਿੱਛੇ ਦੂਜਿਆਂ ਨੇ ਮਾਰ ਲਾ ਤਿੰਨਾਂ, ਇਧਰੋਂ ਮਾਰ, ਇੱਧਰ ਦੇਖੋ ਸੰਧੂ ਸਾਹਿਬ,
ਤੇ ਚਵਾਈ ਬਹੁਤ ਸੋਹਣੀ ਲੱਗੀ ਆ। ਲਓ ਜੀ,
ਐ ਕੁੜੀ ਹੋਈਆਂ
ਨਹੀਂ ਕਮਾਲ ਆ, ਬਹੁਤ ਓਕੇ ਆ।
ਇੱਧਰ।
ਬਾਕੀ ਕੱਦ ਵਜਨ ਵੀ ਪੂਰਾ ਵੱਡਾ ਏ। ਕਿਉਂ?
ਸੰਧੂ ਸਾਹਿਬ, ਇੱਕ ਹੋਰ ਵੇਖਣ ਵਾਲੀ ਚੀਜ਼ ਆ, ਆਜੋ ਤੁਹਾਨੂੰ ਵਿਖਾਉਣਾ ਵਾ।
ਹਾਂ, ਅੱਛਾ, ਹਾਂ
ਕੈਮਰਾ ਲਾਗੇ ਕਰੋ। ਇਧਰੋਂ ਰੱਸਿਆਂ ਜਿੱਡੇ ਆੜੇ ਪਾਈਪਾਂ ਜਿਹੜੀਆਂ ਮਿਲਕ ਮੈਨ ਜਿਹੜੀ ਆ, ਜਿਵੇਂ ਰੱਸੇ ਹੁੰਦੇ ਇਧਰ ਦੇਖੋ ਲੱਗੇ,
ਹਾਂ, ਮਿਲਕ ਮੈਨ। ਮੈਂ ਲਓ ਜੀ ਸੱਜਣੋ, ਮਿਲਕ ਮਿਲਕ ਮੈਨ ਜਿੱਡੀ ਮੋਟੀ ਬੇਲ ਹੁੰਦੀ ਆ ਨਾ ਇਹਦੇ।
ਦੂਜੇ ਬੰਨੇ ਵੀ ਇਦਾਂ ਹੀ।
ਹਾਂ, ਤੇ ਥਣ ਬਿਜਲੀ ਘਰ ਕਰਮਾਂ ਵਾਲੀ ਬਣਾਈ ਬੈਠੀ ਆ। ਤੇ ਆਰਡਰ ਕੁਆਲਿਟੀ ਦਾ ਤੁਸੀਂ ਆਪ ਹਿਸਾਬ ਲਾ ਲਓ ਕਿਵੇਂ ਫੁੱਟ ਫੁੱਟ ਬਾਹਰ ਨਿਕਲੀ ਆ।
ਤੇ ਬਾਕੀ ਬਾਹਲੀ ਤਾਰੀਫ ਕੀਤੀ ਜਾਂਦੇ ਆ।
ਅਜੇ ਸੰਧੂ ਸਾਹਿਬ ਤੁਸੀਂ ਲੇਟ ਹੋ ਗਏ, ਅਸੀਂ ਇਹ ਤਿੰਨ ਲੀਟਰ ਚੋਈ ਆ ਗਾਂ ਹੁਣ, ਇਹ ਅੱਧਾ ਘੰਟਾ ਆ ਗਿਆ, ਤਿੰਨ ਲੀਟਰ ਚੋਇਆ, ਗਾਂ ਟਾਇਟ ਜ਼ਿਆਦੀ ਸੀ।
ਅੱਛਾ ਅੱਛਾ ਜੀ,
ਹੁਣ ਚੋਣ ਦਾ ਟਾਈਮ ਹੋਇਆ ਨਾ ਸ਼ਾਮਾਂ ਦਾ।
ਹੋ ਗਿਆ।
ਹਾਂ, ਤੇ ਤੁਸੀਂ ਲੇਟ ਹੋ ਗਏ ਤੇ ਫਿਰ ਮੁੰਡੇ ਨੂੰ ਮੈਂ ਕਹਿ ਤਾ ਤਿੰਨ ਲੀਟਰ ਕੱਢ ਦੇ ਚਾਰ ਆ ਹੋਰ ਚੋਦੇ, ਮੈਂ ਕਿਹਾ।
ਹੋਰ ਚੋਦੇ। ਹਾਂ, ਤੇ ਆਪਾਂ ਦੇ ਕਿੰਨੇ ਦੀ ਦਈਏ ਹੁਣ? ਤਾਰੀਫ ਇਹਦੀ ਛੱਡ ਗਈ, ਹੁਣ ਆਪੇ ਭੈਣ ਭਰਾ ਕਰਨਗੇ,
ਸੰਧੂ ਸਾਹਿਬ ਇਹੋ ਜਿਹੀਆਂ ਸਵਾ ਲੱਖ ਡੇਢ ਲੱਖ ਲੋਕ ਮੰਗੀ ਜਾਂਦੇ ਆ, ਵਿਕਣ ਵੀ ਦਈਆਂ ਸਵਾ ਲੱਖ ਦੀਆਂ ਡੇਢ ਦੀਆਂ, ਪਰ ਆਪਾਂ ਨਾ ਸਵਾ ਨਾ ਡੇਢ, ਆਪਾਂ ਲੱਖ ਪੂਰੇ ਦੀ ਦੇ ਦਾਂਗੇ।
ਮੰਗਦੇ ਆ। ਹਾਂ, ਲੱਖ ਦੀ ਛੋੜ ਕੇ ਨਹੀਂ ਕਰ ਦਈਏ
ਹਾਂਜੀ, ਕਰ ਦੋ ਜਿੰਨੀ ਤੁਹਾਡੀ ਮਰਜ਼ੀ ਹੈ, ਤੁਹਾਨੂੰ ਕਦੀ ਨਹੀਂ ਮੋੜਿਆ ਆਪਾਂ, ਤੁਹਾਡੇ ਹੱਥ ਕਦੀ ਨਹੀਂ ਫੜੇ, ਘਾਟਾ ਹੋਵੇ ਵਾਧਾ ਹੋਵੇ।
ਤੁਹਾਡੀ ਤੇਰੀ। ਅੱਛਾ ਨਹੀਂ, ਚੱਲ ਤੁਸੀਂ ਕਰ ਦੋ,
ਪੰਜ ਹਜ਼ਾਰ ਕਰ ਦਾਂਗੇ, ਪਚਾਨਵੇਂ ਦੀ ਦੇ ਦਾਂਗੇ।
ਪੰਜ ਹੋਰ ਨਾ ਛੱਡ ਦਈਏ।
ਨਹੀਂ ਸੰਧੂ ਸਾਹਿਬ, ਧੱਕਾ ਧੱਕਾ ਆ।
ਹੈਂ, ਜਾਣ ਦਈਏ
ਵੈੜ ਮੇਰੀ ਸਵਾ ਲੱਖ ਦੀ ਆ, ਸਵਾ ਡੇਢ ਲੱਖ ਦੀ ਦੁੱਧ ਦੇ ਹਿਸਾਬ ਨਾਲ।
ਹੈਗੀ ਆ, ਪਰ ਇਹ ਆ ਕਿ ਜਿਹੜਾ ਖੜੂ ਨਾ ਯਾਦ ਕਰੂਗਾ ਕਿ ਵੈੜ ਲਈ ਆ।
ਹਾਂਜੀ, ਇਹ ਨੱਬੇ ਹਜ਼ਾਰ ਦੇ ਇੱਕ ਮੱਝ ਦਾ ਮੁੱਲ ਆ ਤੇ ਤਿੰਨਾਂ ਮੱਝਾਂ ਜਿੰਨਾ ਦੁੱਧ ਦੇਣਾ ਇਹਨੇ।
ਤੇ ਚੱਲ ਏਕਰਾਂ ਕਰ ਦਈਏ
ਚਲੋ ਬਾਨਵੇਂ ਦੀ ਦੇ ਦਾਂਗੇ।
ਬਾਨਵੇਂ ਦੀ, ਨੱਬੇ ਦੀ ਨਾ ਕਰ ਦਈਏ, ਪੂਰੇ ਨੱਬੇ ਦੀ ਜਾਣ ਦਈਏ, ਕੁਛ ਨਹੀਂ ਦਾ ਹੈ, ਨੱਬੇ ਦੀ ਨਹੀਂ।
ਬਾਨਵੇਂ ਦੀ ਨਹੀਂ, ਬਾਨਵੇਂ ਨਹੀਂ, ਬਾਨਵੇਂ ਦੀ ਠੀਕ ਨਹੀਂ, ਬਾਨਵੇਂ ਠੀਕ ਹੈ, ਬਾਨਵੇਂ ਨਹੀਂ, ਬਾਨਵੇਂ ਦੀ ਠੀਕ ਨਹੀਂ, ਨਹੀਂ ਬਾਨਵੇਂ ਦੀ ਠੀਕ ਹੈ।
ਫੇਰ ਲਓ, ਤੁਹਾਡੀ ਖੁਸ਼ੀ ਆ।
ਚੱਲ ਕੋਈ ਨਹੀਂ, ਇਕਾਨਵੇਂ ਦੀ ਕਰ ਦਾਂਗੇ। ਚਲੋ ਨਾ ਮੇਰਾ ਕਿ ਨੱਬੇ ਨਾ ਤੁਹਾਡਾ ਬਾਨਵੇਂ।
ਠੀਕ ਆ, ਠੀਕ ਆ। ਤੇ ਇਹ ਸੂਆ ਕਣਵਾ ਗਈ ਝੋਟੀ,
ਚਲੋ ਜੀ ਕੀ ਹਾਲ ਇਹ ਸੂਏ ਦੂਜੇ ਆ, ਚਲੋ ਤੁਸੀਂ ਤੀਜੇ ਲਾ ਲਓ।
ਤੀਜੇ ਲਾ ਲਗੇ, ਮਗਰ ਕੀ ਆ ਗਿਆ?
ਹਾਂਜੀ ਹਾਂਜੀ, ਮਗਰ ਕੱਟਾ ਆਓ, ਚਾਰ ਚੌਂ ਦਿਨਾਂ ਦੀ ਸੂਈ
ਕੱਟਾ। ਸੂਈ ਕਿੰਨੇ ਕੁ ਦਿਨਾਂ ਦੀ ਹੋ ਗਈ? ਅੱਛਾ ਲਓ ਜੀ, ਮਗਰ ਕੱਟਾ ਆ ਗਿਆ ਹਨਾ।
ਆਹ ਤਾਜ਼ਾ ਕੱਟਾ। ਹਾਂਜੀ, ਗਿੱਲੇ ਮਾਰੀ।
ਠੀਕ ਆ। ਤੇ ਆਰਡਰ ਕੁਆਲਿਟੀ ਬਹੁਤ ਸਾਫ਼ ਆ, ਦੇਖ ਸਕਦੇ ਸੱਜਣੋ, ਪਿੱਛੋਂ ਬਹਾਨੇ ਬਹੂਨੇ ਦੀ ਬਣਤਰ, ਕਿਆ ਬਾਤਾਂ ਏ। ਲੇਵਾ ਵੇਖੋ ਕਰਮਾਂ ਵਾਲੀ ਕਿੱਥੇ
ਇਹ ਵੀ ਚੌਦਾਂ ਲੀਟਰ ਦੁੱਧ ਦੀ ਗਰੰਟੀ ਦੇ ਕੇ ਘੱਲਾਂਗੇ ਆਪਾਂ ਇਹਦੀ।
ਚੌਦਾਂ ਦੀ ਨਹੀਂ, ਸੇਵਾ ਆਪਣੀ ਦਾ।
ਹਾਂਜੀ, ਆਹ ਗਾੜੀਆਂ ਤੋਂ ਸੇਵਾ ਕਰੂ ਭੁੱਖੀ ਬੰਨ ਕੇ ਥੋੜਾ ਮੈਂ ਕਹਿੰਦਾ ਵੀ ਚੌਦਾਂ ਚੋਲੂ ਤੇ ਚਾਲੀ ਇਹਦਾ ਚੋਲੂਗਾ।
ਅੱਛਾ ਜੀ, ਹਾਂ,
ਵੰਡ ਪਾਓਗੇ ਤੇ ਹਰਿਆ ਨਾਲ ਪਾਓਗੇ ਤੇ ਫਿਰ ਇਹ ਥੋੜਾ ਵੀ ਭੁੱਖੀ ਤੂੜੀ ਤੇ ਬੰਦ ਹੋ ਕੇ ਜਾ ਕੇ ਆ ਚਾਲੀ ਦਊਗੀ ਤੇ ਆ ਚੌਦਾਂ ਦਊਗੀ, ਹੈਨਾ।
ਅੱਛਾ ਅੱਛਾ ਜੀ। ਹੁਣ ਇਹ ਇਹਦੇ ਥੱਲੇ ਕਿੰਨਾ ਬੌਲਾ ਹੋਊਗਾ ਦੁੱਧ?
ਦਾਣਾ ਪੱਕਾ ਪਾ ਕੇ ਹਰਿਆ ਹੁਰਿਆ ਪਾ ਕੇ ਬੋਲਾ ਹੁਣ ਦਸ ਗਿਆਰਾਂ ਲੀਟਰ ਹੈਗਾ ਜੀ।
ਦੁੱਧ ਜਾਂ ਬੌਲਾ ਕਿੰਨਾ ਹੋਊਗਾ ਮੌਜੂਦ? ਖੁੱਲ ਗਏ ਇਹਨੂੰ ਸੱਜਣੋ, ਦਸ ਤੋਂ ਗਿਆਰਾਂ ਕਿਲੋ ਬੌਲਾ ਕਹਿੰਦੇ ਆ, ਤੇ ਦੁੱਧ ਗਿਣ ਲਓ, ਬੌਲਾ ਗਿਣ ਲਓ।
ਇਹ ਸੰਧੂ ਸਾਹਿਬ ਇਹ ਦੋ ਕਿਲੋ ਬੋਲੇ ਤੋਂ ਚੱਲੀ ਆ,
ਸੂਈ ਨੂੰ ਵੀ ਚਾਰ ਪੰਜ ਦਿਨ ਹੋ ਗਏ ਲੱਗਦੇ, ਪੰਜ ਪੰਜ ਕੁ ਦਿਨ ਹੋ ਗਏ ਆ।
ਆ ਚਾਰ ਪੰਜ ਦਿਨ ਹੋ ਗਏ ਤੇ ਦੋ ਲੀਟਰ ਹੀ ਜਦੋਂ ਸੂਈ ਇਹ।
ਲੋ ਕਿਆ ਬਾਤਾਂ, ਨੀਲੀ ਰਾਵੀ ਦੇ ਵਿੱਚ ਬਿੱਲੀ ਮਣਕੀ ਅੱਖ,
ਰਾਵੀ ਰਾਵੀ ਸੰਧੂ ਸਾਹਿਬ, ਨੀਲੀ ਨਹੀਂ ਰਾਵੀ ਕੱਲੀ।
ਇਹ ਰਾਵੀ ਚ ਆ ਗਈ ਹਨਾ, ਕਿਉਂ ਨੀਲੀ ਨਹੀਂ ਹੈਗੀ ਨਾਲ, ਅੱਖ ਅੱਖ ਬਿੱਲੀ ਮਣਕੀ ਆ।
ਅੱਖਾਂ ਬਿੱਲੀਆਂ ਤਰ੍ਹਾਂ ਬਿੱਲੀ ਬਣ ਗਈ ਆ।
ਤੇ ਦਸ ਗਿਆਰਾਂ ਕਿਲੋ ਦੁੱਧ ਤੋਂ ਸਟਾਰਟਿੰਗ ਆ ਬੌਲੇ ਤੋਂ। ਲਓ ਜੀ, ਲਿਓ ਜੀ, ਮੋੜ ਲਿਆਓ। ਲਓ ਜੀ, ਕੈਮਰੇ ਤੋਂ ਬੜਾ ਘਾਬਰਦੀ ਕਰਮਾਂ ਵਾਲੀ ਹੈ। ਲਓ ਜੀ, ਲਓ ਜੀ। ਤੇ ਇਹਦਾ ਫਿਰ ਕਿੰਨੇ ਦੀ ਦੇ ਦੇਣੀ ਆਪਾਂ?
ਸੰਧੂ ਸਾਹਿਬ, ਦੁੱਧ ਚੌਦਾਂ ਪੰਦਰਾਂ ਲੀਟਰ ਦੇ ਹਿਸਾਬ ਨਾਲ ਲੱਖ ਦੀ ਆ, ਪਰ ਅੱਸੀ ਹਜ਼ਾਰ ਦੀ ਦੇ ਦਾਂਗੇ।
ਹਾਂ, ਹੋਰ ਕਰ ਦਈਏ, ਪਝੱਤਰ ਦੀ ਕਰ ਦਈਏ,
ਤਾਂ ਦੋ ਛੱਡ ਦਾਂਗੇ, ਅਠਾਸੀ ਦੀ ਦੇ ਦਾਂਗੇ। ਨਹੀਂ, ਛਿਹੱਤਰ ਦੀ ਕਰਾਂਗੇ, ਛਿਹੱਤਰ ਦੀ ਹੋਊਗੀ।
ਛਿਹੱਤਰ ਦੀ।
ਠੀਕ ਹੈ।
ਚਲੋ ਠੀਕ ਆ। ਲਓ ਜੀ, ਛਿਹੱਤਰ ਹਜ਼ਾਰ ਦੀ ਆ।
ਅੱਗੇ ਆ ਗਈ ਆ ਵੱਛੀ ਪੂਲ
ਇਹ ਕਿੰਨਵਾਂ ਸੂਆ ਹੈ? ਦੂਜਾ ਤੇ ਤੀਜਾ?
ਸੰਧੂ ਸਾਹਿਬ, ਦੂਜਾ ਸੂ- ਨਹੀਂ, ਦੂਜਾ।
ਉਹ ਦੂਜਾ ਖੁੱਲ ਕੇ ਗੱਭਣ ਆ ਨਾ।
ਹਾਂਜੀ ਹਾਂਜੀ, ਗੱਬਣ ਬੜੀ ਸੀਸ ਲੱਗ ਗਿਆ ਅਜੇ ਆ, ਢਿੱਲਾਂ ਢੁੱਲਾਂ ਵੇਖੋ, ਐ ਬਰਫੇ ਆ ਗਈ,
ਅੱਛਾ ਜੀ, ਵਾਕਿਆ ਕੀ ਬਾਤਾਂ ਹਨਾ। ਥਣ ਥੁਣ ਵੇਖ ਕਰਮਾਂ ਵਾਲੀ ਨੇ ਐ ਕਰੇਲਿਆਂ ਕੋ ਕੀ ਕਰੀ ਬੈਠੀ ਇਕੱਲਾ ਕੱਲਾ।
ਬੜਾ ਥਣ। ਇਹ ਸੀਲ ਬੜੀ ਆ, ਸਲੱਗ ਬੜੀ ਸੰਧੂ ਸਾਹਿਬ, ਸੀਲ ਸਲੱਗ ਬਹੁਤ ਜ਼ਿਆਦੀ ਆ।
ਸੀਸਲਾ ਗੱਲਿਆ। ਇਹ ਐਚ ਐਫ ਕ੍ਰੋਸ ਅੰਗ ਚ ਆ ਗਈ ਨਾ।
ਹਾਂਜੀ ਹਾਂਜੀ, ਕ੍ਰੋਸ ਆਂਗੇ।
ਕੀ ਬਾਤਾਂ ਹੈਗਾ, ਸਿੰਗਾਂ ਵਾਲੀ ਆ।
ਦੁੱਧ ਸੋਲਾਂ ਸਤਾਰਾਂ ਲੀਟਰ ਭਰੂਗੀ ਦੁੱਧ।
ਹਾਂ, ਸਿੰਗਾਂ ਵਾਲੀ ਸੱਜਣੋ, ਤੇ ਸੀਲ ਸਲਾਗ ਚੰਗੀ ਕਰਮਾਂ ਵਾਲੀ।
ਇਹਨੂੰ ਵੀ ਸਿੰਘ ਸੰਧੂ ਸਾਹਿਬ ਮਾਰ ਗਏ ਆ, ਦੁੱਧ ਤੇ ਭਾਵੇਂ ਵੀਹ ਲੀਟਰ ਮਾਰ ਗਏ।
ਹਾਂ, ਲਓ ਜੀ, ਮੋੜ ਲਿਆਓ।
ਸਿੰਘ ਹੀ ਸਿੰਘ ਇਹਨੂੰ ਮਾਰ ਗਏ ਆ, ਸਿੰਘ ਦਿਖਾ ਜਾਂਦੇ ਤੇ ਵੱਛੀ ਭਾਵੇਂ।
ਹੂੰ ਆ ਐਚ ਐਫ ਨਸਲ ਦੇ ਵਿੱਚ ਕ੍ਰੋਸ ਅੰਗ ਤੇ ਪੈਂਦੀ ਸੱਜਣੋ।
ਹਾਂ, ਐਚ ਐਫ ਚੰਗੀ ਆ।
ਦੁੱਧ ਤੇ ਹੁਣ ਵੀ ਤੇਰਾਂ ਚੌਦਾਂ ਕਰ ਜੇ, ਬਾਕੀ ਦਿਨ ਅੱਠ ਲੈਂਦੀ ਆ।
ਨਹੀਂ ਸੰਧੂ ਸਾਹਿਬ, ਪੰਦਰਾਂ ਲੀਟਰ ਮੈਂ ਪਹਿਲਾਂ ਚੌਦਾਂ ਪੰਦਰਾਂ ਲੀਟਰ ਪਹਿਲਾਂ ਥੱਲੇ ਚੋਇਆ ਏ।
ਚੌਦਾਂ ਪੰਦਰਾਂ ਪਹਿਲਾਂ ਥੱਲੇ ਚੋਇਆ,
ਹਾਂਜੀ ਹਾਂਜੀ, ਐਤਕੀ ਸੋਲਾਂ ਸਤਾਰਾਂ ਲੀਟਰ ਦਊਗੀ।
ਐਰ ਕੀ ਸੋਲਾਂ ਸਤਾਰਾਂ ਦਊ।
ਹਾਂਜੀ ਹਾਂਜੀ।
ਚਲੋ ਸੇਵਾ ਦਾ ਹੀ ਆ ਜੀ ਤੁਹਾਡੀ ਦਾ। ਲਓ ਜੀ, ਕੀ ਬਾਤਾਂ। ਇਹਦਾ ਫਿਰ ਮੁੱਲ
ਮੁੱਲ ਸੰਧੂ ਸਾਹਿਬ ਵੱਛੀ ਤੇ ਚਾਲੀ ਤੋਂ ਬਾਹਰ ਵਿਕਣ ਵਾਲੀ ਆ, ਪਰ ਚਾਲੀ ਦਵਾਂਗੇ ਆਪਾਂ।
ਚਾ ਛੋੜ ਕੇ ਨਹੀਂ ਕਰਨੀ ਆ।
ਛੋੜ ਹੁਣ ਦੱਸੋ ਕੀ ਕਰੀਏ। ਇੱਧਰ ਦੇਖੋ ਕੁੜੀਆ, ਬਰਫੇ ਆ ਗਏ ਸੰਧੂ ਸਾਹਿਬ ਇੱਧਰ।
ਤੁਸੀਂ ਦੱਸੋ ਦੱਸੋ ਦੱਸੋ।
ਦੋ ਛੱਡ ਦਾਂਗੇ।
ਨਹੀਂ, ਪੈਂਤੀ ਦੀ ਕਰ ਦਈਏ।
ਨਹੀਂ ਸੰਧੂ ਸਾਹਿਬ, ਦੋ ਛੱਡ। ਨਹੀਂ ਨਹੀਂ, ਪੈਂਤੀ ਨਹੀਂ, ਨਹੀਂ ਆਉਣੀ ਇੰਨੇ ਦੀ ਆਪਦੀ ਵੀ ਨਹੀਂ ਆਈ ਆ, ਪੈਂਤੀ ਤੋਂ ਬਾਹਰ ਵਾਲੀ।
ਨਹੀਂ ਜਾਣ ਦਈਏ, ਛੱਤੀ ਦੀ ਕਰ ਦਈਏ।
ਨਹੀਂ, ਸਾਢੇ ਸੈਂਤੀ ਦੀ ਗੱਲ।
ਹਾਂ,
ਤੁਹਾਨੂੰ ਕਦੇ ਮੋੜਿਆ ਨਹੀਂ ਮੈਂ, ਪਰ ਇਹ ਕੰਮ ਹੀ ਟਾਈਟ ਹੋਇਆ ਪਿਆ।
ਚੱਲ ਸੈਂਤੀ ਹਜ਼ਾਰ ਦੀ ਕਰ ਦੇ, ਸੈਂਤੀ ਹਜ਼ਾਰ ਦੀ ਕਰ ਦੇ, ਠੀਕ ਆ।
ਇਹ ਇੱਧਰ ਦੇਖੋ, ਆਹ ਚੀਜ਼ਾਂ ਇਹਦੀਆਂ ਵਿਕਣੀਆਂ। ਇੱਧਰ ਦੇਖੋ, ਆਹ ਆਹ ਵੇਖੋ, ਭਾਵੇਂ ਇੱਧਰਲੇ ਬੰਨੇ ਦੀ ਬਹਿ ਜਾਓ।
ਹਾਂ ਹਾਂ, ਲਓ ਜੀ ਸਫਾਈ।
ਇੱਧਰ ਦੇਖੋ, ਪੁੱਠੇ ਬੰਨੇ ਦੀ ਆ ਜਾਓ ਇੱਧਰ। ਆਵੇ ਸਫਾਈਆਂ ਤੇ ਠੰਡਾ ਆਹ ਵਿਕਣੀਆਂ ਇਹਦੀਆਂ।
ਹੂੰ ਲਓ ਜੀ, ਲਓ ਸੱਜਣੋ, ਇਹ ਸੈਂਤੀ ਹਜ਼ਾਰ ਦੀ ਲਾਸਟ ਮਿਲਣੀ ਜੇ।
ਏਡੀ ਸੀਲਸ ਲੱਗ ਗਿਆ। ਅਜੇ ਇੱਧਰ ਦੇਖੋ, ਬਾਨੀ ਕਿੰਨੀ ਹੈ,
ਤੇ ਬਾਨੀ ਢਿੱਲ ਢੁੱਲ ਬੜੀ ਜੇ। ਪਿੰਡ ਮਾਛੀਕੇ ਪਹੁੰਚ ਕੇ ਨਰਖ ਪਰਖ ਕਰਕੇ ਤਸੱਲੀਆਂ ਲੈ ਜਾਓ।
ਇਹ ਹਿਲਦੀ ਨਹੀਂ ਅੱਗੋਂ।
ਪੀਸ ਬੜੇ ਚੁਣਵੇਂ ਚੁਣਵੇਂ ਚੰਗੇ ਚੰਗੇ ਕੱਢ ਮਾਰੇ ਬਾਈ ਨੇ। ਤੇ ਸਾਡੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।